ਦੇਖੋ, ਚਲੋ ਜੀ, ਆਪਾਂ ਜੋਰੀ ਜਮਾਸ਼ ਲਈਏ।
ਹਾਂ ਜਦੋਂ ਹਾਂ ਵੀ ਹੁਣ ਜਿਵੇਂ ਮਰਜ਼ੀ ਘੜੀਸੀ ਫਿਰੋ ਬੰਦੇ ਨੂੰ।
ਲਓ ਜੀ, ਲਓ ਜੋ, ਜਾਓ, ਆ ਜਾਓ, ਆ ਜਾਓ, ਆ ਜਾਓ।
ਹੂੰ
ਛੋਟਾ ਜਿਹਾ ਟੋਟਾ ਤੁਸੀਂ ਚੱਕ ਕੇ ਦੇਖੋ, ਇਹਦੀ ਥਿਕਨੈਸ ਕਿੰਨੀ ਹੈ, ਮਜ਼ਬੂਤੀ ਕਿੰਨੀ ਹੈ, ਸਭ ਤੋਂ ਵੱਡੀ ਗੱਲ ਤਾਂ।
ਦੇਖੋ
ਲਓ ਜੀ, ਇਹਦੇ ਨਾਲ।
ਸੱਜਣੋ, ਅੱਜ ਦਾ ਟੂਰ ਨਾ ਸਾਡੀ ਟੀਮ ਦਾ ਬਹੁਤ ਘੈਂਟ ਹੋਣ ਲੱਗਿਆ। ਰਾਜਪੁਰੇ ਆਏ ਆ ਤੇ ਰਾਜਪੁਰੇ ਸੱਜਣੋ ਤੁਹਾਨੂੰ ਦਿਖਾਵਾਂਗੇ ਤਰਪਾਲਾਂ ਕਿੱਥੇ ਬਣਦੀਆਂ। ਤਰਪਾਲਾਂ ਜਿੰਨੇ ਜ਼ਿਮੀਂਦਾਰ ਸੱਜਣ, ਜਿੰਨੇ ਦੁਕਾਨਦਾਰ ਸੱਜਣ ਜਿਹੜੇ ਗਾਂਹ ਦੀ ਗਾਂਹ ਗਾਂਹ ਦੀ ਗਾਂਹ ਆਰਡਰ ਪਾ ਕੇ ਮੰਗਾਉਂਦੇ ਆ ਨਾ, ਅੱਜ ਤੁਹਾਨੂੰ ਉਸ ਥਾਂ ਤੇ ਲੈ ਕੇ ਜਾਵਾਂਗੇ। ਸਾਡਾ ਵੀ ਪਹਿਲਾ ਵਿਜ਼ਿਟ ਆ, ਅਸੀਂ ਵੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਕਿਸੇ ਫੈਕਟਰੀ ਦੇ ਵਿੱਚ ਜਾ ਰਹੇ ਹਾਂ ਜਿੱਥੇ ਤਰਪਾਲਾਂ ਬਣਦੀਆਂ ਹੋਣ। ਕਿਵੇਂ ਬਣਦੀਆਂ ਹੋਣਗੀਆਂ ਯਾਰ, ਕਿਵੇਂ ਬਣਾਉਂਦੇ ਹੋਣਗੇ, ਕਿੱਡੀ ਕਿੱਡੀ ਕੁ ਤਰਪਾਲ ਬਣ ਜਾਂਦੀ ਹੋਊ, ਕਿੱਡਾ ਕੁ ਪੀਸ ਹੁੰਦਾ ਹੋਊਗਾ ਜਦੋਂ ਬਣਦਾ ਹੋਊਗਾ, ਵੇਖਾਂਗੇ ਚੱਲ ਕੇ। ਰਾਜਪੁਰੇ ਰਾਜਪੁਰੇ ਤੋਂ ਅਸੀਂ ਮੁੜ ਗਏ ਹਾਂ, ਪਤਾ ਕਿੱਧਰ ਨੂੰ? ਜਿੱਧਰ ਛੱਤਬੀੜ ਵੱਲ ਨੂੰ, ਚੰਡੀਗੜ੍ਹ ਵੱਲ ਨੂੰ ਮੁੜ ਗਏ ਹਾਂ ਰਾਜਪੁਰ ਰਾਜਪੁਰੇ ਤੋਂ। ਆਹ ਸੇ ਇੱਥੋਂ ਆ ਚੰਡੀਗੜ੍ਹ ਵਾਲੇ ਰਾਹ ਪੈ ਗਏ ਆ।
ਪੰਜ ਕਿਲੋਮੀਟਰ ਹੈ ਇੱਥੋਂ।
ਇੱਥੋਂ ਪੰਜ ਕਿਲੋਮੀਟਰ ਹੈ। ਵੈਸੇ ਤਾਂ ਐਡਰੈਸ ਲੋਕਾਂ ਨੇ ਕਿਹੜਾ ਇੱਥੇ ਆਉਣਾ, ਲੋਕਾਂ ਨੇ ਤਾਂ ਫੋਨ ਕਰਕੇ ਆਰਡਰ ਕਰ ਦੇਣਾ ਹੋਣਾ ਇੱਕ, ਹਨਾ।
ਆਨਲਾਈਨ ਹੀ ਆਰਡਰ ਹੋ ਜਾਣੇ।
ਤੇ ਵੀ ਪਰ ਫਿਰ ਵੀ ਯਾਰ ਕਿਸੇ ਨੂੰ ਜਿਵੇਂ ਆਪਾਂ ਨੂੰ ਦਿਲਚਸਪੀ ਹੈ ਦੇਖਣ ਦੀ, ਕਿਸੇ ਨੂੰ ਹੁੰਦੀ ਵੀ ਆ, ਹਨਾ। ਵੇਖਦੇ ਆ, ਚੱਲਦੇ ਆ। ਥੋੜ੍ਹਾ ਜਿਹਾ ਯੂ ਟਰਨ ਮਾਰ ਕੇ ਆਉਣਾ ਪਊਗਾ ਤੁਹਾਨੂੰ, ਸੂਏ ਦੇ ਨਾਲ ਨਾਲ ਆ ਪਈ ਪੈਣਾ ਪਊਗਾ। ਇਹ ਪਈ ਪੈ ਕੇ ਨਾ, ਇਹ ਪਹੀ ਪਹੀ ਬਸ ਐਵੇਂ ਦੋ ਕੁ ਕਿੱਲੇ ਪਿੱਛੇ ਹਟਵਾਂ ਤੁਸੀਂ ਆਹ ਫੈਕਟਰੀ ਦੇ ਵਿੱਚ ਸੱਜਣੋ ਪਹੁੰਚ ਜਾਣਾ। ਇਹ ਫੈਕਟਰੀ ਦੇ ਵਿੱਚ ਨਾ ਇੱਕ ਸਭ ਤੋਂ ਖਾਸ ਗੱਲ ਇਹ ਸੱਜਣਾ ਦੀ ਇਹ ਆ ਕਿ ਭਾਵੇਂ ਕੋਈ ਵੀਹ ਫੁੱਟ ਟੋਟਾ ਲੈਣ ਆਇਆ ਹੋਵੇ, welcome ਤੁਹਾਡਾ ਉਵੇਂ ਹੀ ਕਰਨਗੇ, ਤੁਹਾਨੂੰ ਟਰੀਟਮੈਂਟ ਉਵੇਂ ਦੇਣਗੇ ਕਿ ਜਿਵੇਂ ਜੀ ਤੁਸੀਂ ਇਸ ਫੈਕਟਰੀ ਦੇ ਬੇਸ਼ੱਕ ਕਰੋੜ ਰੁਪਈਏ ਵਾਲੇ ਆਰਡਰ। ਇੱਥੇ ਆ ਪਿਆ ਸੱਜਣੋ ਰੋ ਪਲੋਸ ਪਲਾਸਟਿਕ ਬੋਰੀਆਂ ਦੇ ਵਿੱਚ, ਜਿਹਨੂੰ ਪਘਰਾ ਕੇ, ਜਿਹੜਾ ਪਹਿਲਾਂ ਜਿਹਨੂੰ ਕਹਿੰਦੇ ਨੇ ਦਾਣੇਦਾਰ ਪਲਾਸਟਿਕ, ਆ ਪਿਆ ਦਾਣੇਦਾਰ ਪਲਾਸਟਿਕ। ਇਹ ਦਾਣੇਦਾਰ ਪਲਾਸਟਿਕ ਨੂੰ ਪਘਰਾ ਕੇ ਫਿਰ ਬਣਦੀਆਂ ਸੱਜਣੋ ਤਰਪਾਲਾਂ। ਆਹ ਤਾਂ ਤਰਪਾਲ ਇੱਕ ਬਹੁਤ ਛੋਟਾ ਜਿਹਾ ਨਮੂਨਾ ਹੈ ਵੀ ਜਿਵੇਂ ਕੋਈ ਕਣਕ ਕੁਣਕ ਵਾਲੇ ਚੱਕੇ ਢੱਕਣ ਵਾਸਤੇ ਬਣਿਆ ਹੁੰਦਾ। ਵੈਸੇ ਤੁਸੀਂ ਬੇਸ਼ੱਕ ਜਿੱਡੀ ਇਹ ਫੈਕਟਰੀ ਆ ਨਾ, ਏਡੀ ਫੈਕਟਰੀ ਨੂੰ ਢੱਕਣ ਵਾਲਾ ਸਾਰੇ ਦਾ ਸਾਰਾ ਇੱਕੋ ਲਿਫਾਫਾ ਵੀ ਬਣਾ ਸਕਦੇ ਆ। ਇੱਕ ਸਭ ਤੋਂ ਵੱਡੀ ਗੱਲ ਮੈਨੂੰ ਇਹ ਮਿਲੀ ਇੱਥੇ ਵੀ ਇਹ ਸੱਜਣੋ ਜਿਹੜਾ ਤੁਸੀਂ ਡਾਇਰੈਕਟ ਖਰੀਦਣਾ, ਇਹਦੇ ਨਾਲ ਰੇਟ ਦੇ ਤੌਰ 'ਤੇ ਸਿੱਧੀ ਗੱਲ ਆ ਪੰਜਾਹ ਪਰਸੈਂਟ ਦਾ ਫਾਇਦਾ ਹੋ ਹੀ ਜਾਣਾ ਵੀ ਜਦੋਂ ਆਪਾਂ ਡਾਇਰੈਕਟ ਫੈਕਟਰੀ ਤੋਂ ਚੀਜ਼ ਖਰੀਦਦੇ ਹਾਂ।
ਜੋ ਖਰੀਦਿਆ ਉਹਦੇ ਪੱਚੀ ਪਰਸੈਂਟ ਦੇ ਹਿਸਾਬ ਨਾਲ ਜਦੋਂ ਇਹ ਤਰਪਾਲ ਪਾਟ ਗਈ ਉਦੋਂ ਕੱਟਿਆ ਵੀ ਜਾਣਾ। ਜਿੱਥੇ ਜੋੜ ਲਵਾਉਣਾ, ਕੁੰਡੇ ਲਵਾਉਣੇ ਆ, ਇਹੋ ਜਿਹੇ ਮਜ਼ਬੂਤ ਕੁੰਡੇ ਲਾ ਕੇ ਦੇਣਗੇ, ਸਿਰਾ ਕਰਕੇ ਦੇਣਗੇ ਕੰਮ ਤੁਹਾਨੂੰ ਸੱਜਣੋ। ਤੁਸੀਂ ਡਾਇਰੈਕਟ ਇੱਕ ਜਿਹੜੇ ਆਪਾਂ ਪੋਲੀ ਹਾਊਸ ਨਹੀਂ ਬਣਾਉਂਦੇ ਹੁੰਦੇ ਸਬਜ਼ੀਆਂ ਵਾਲਾ, ਉਹ ਲਿਫਾਫਾ ਵੀ ਇਹਨਾਂ ਕੋਲੋਂ ਮਿਲਦਾ। ਆਪਾਂ ਸਾਰੀ ਜਾਣਕਾਰੀ ਲੈ ਲੈਂਦੇ ਹਾਂ। ਮੈਨੂੰ ਤਾਂ ਇਹ ਗੱਲ ਦਾ ਪਹਿਲਾਂ ਪਤਾ ਹੀ ਨਹੀਂ ਸੀ ਵੀ ਇਹ ਮਾਈਕਰੋਨ ਅੱਡੋ ਅੱਡ ਹਿਸਾਬ ਕਿਤਾਬ ਹੁੰਦੇ ਆ ਵੀ ਦੋ ਸੌ ਮਾਈਕਰੋਨ, ਢਾਈ ਸੌ ਮਾਈਕਰੋਨ, ਤਿੰਨ ਸੌ ਮਾਈਕਰੋਨ, ਇਹ ਅੱਡੋ ਅੱਡ ਹਿਸਾਬ ਹੁੰਦਾ ਇਹਨਾਂ ਦੀ ਮੋਟਾਈ ਦਾ। ਉਹ ਵੀ ਬਾਊ ਤੁਹਾਨੂੰ ਸਾਰੀ ਜਾਣਕਾਰੀ ਦੇਣਗੇ। ਬਹੁਤ ਵੱਡੀ ਫੈਕਟਰੀ ਆ ਸੱਜਣੋ, ਵੱਡੇ ਲੈਵਲ 'ਤੇ ਲੋਕ ਟਰੱਕਾਂ ਦੇ ਟਰੱਕ ਵੀ ਤਰਪਾਲਾਂ ਦੇ ਮੰਗਾਉਂਦੇ ਆ, ਪਰ ਇਹ ਕਹਿੰਦੇ ਭਾਈ ਇੱਕ ਕਿਸਾਨ ਬੇਸ਼ੱਕ ਦਸ ਫੁੱਟ ਦਾ ਟੁਕੜਾ ਲੈਣ ਆਵੇ, ਅਸੀਂ ਉਹ ਸੱਜਣ ਨੂੰ ਵੀ ਉਹਨਾਂ ਇੱਜ਼ਤ ਮਾਣ ਸਤਿਕਾਰ ਦੇਵਾਂਗੇ। ਜਿੰਨੇ ਬਾਏ ਜਿੰਨੇ ਦਾ ਤੁਹਾਨੂੰ ਟੋਟਾ ਚਾਹੀਦਾ ਓਨੇ ਬਾਏ ਓਨੇ ਦਾ ਬਣਾ ਕੇ, ਜੇ ਜੋੜ ਲਾਉਣਾ ਲਾ ਕੇ, ਕੁੰਡੇ ਲਾਉਣੇ ਲਾ ਕੇ ਦੇਵਾਂਗੇ। ਬਾਕੀ ਬਾਈ ਤੁਹਾਡੀ ਮੈਂ ਗੱਲ ਕਰਾ ਦਿੰਦਾ ਮਾਲਕਾਂ ਦੇ ਨਾਲ। ਜਦੋਂ ਤੁਸੀਂ ਉਹ ਬੰਦਿਆਂ ਨੂੰ ਮਿਲੋਗੇ ਨਾ, ਜਦੋਂ ਤੁਸੀਂ ਉਹਨਾਂ ਦੀ ਗੱਲਬਾਤ ਸੁਣੋਗੇ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿਸ ਲੈਵਲ ਦੇ ਬੰਦੇ ਆ। ਆ ਜਾਓ ਕਰਦੇ ਹਾਂ ਗੱਲਬਾਤ।
ਜਿੰਨੇ ਵੀ ਵੀਰ ਮੇਰੀ ਵੀਡੀਓ ਦੇਖ ਰਿਹਾ ਨਾ, ਸਾਰਿਆਂ ਨੂੰ ਇਹ ਜਾਣਕਾਰੀ ਮੈਂ ਵੀ ਪਹਿਲੀ ਵਾਰ ਲੈ ਕੇ ਹੀ ਦੇ ਰਿਹਾ, ਮੈਨੂੰ ਵੀ ਪਹਿਲੀ ਵਾਰ ਮਿਲ ਰਹੀ ਹੈ ਜਾਣਕਾਰੀ ਕਿ ਸਾਡੇ ਪੰਜਾਬ ਦੇ ਵਿੱਚ ਰਾਜਪੁਰੇ ਦੇ ਵਿੱਚ I S I standard ਦੀ ਇੱਕ ਤਰਪਾਲਾਂ ਦੀ ਫੈਕਟਰੀ ਹੈ। ਇਹ ਫੈਕਟਰੀ ਨਾ ਐਂ ਨਹੀਂ ਕਿ ਜਿਹੜੇ ਤੁਹਾਡੇ ਇੱਥੇ ਲੀਟਰ ਖਰੀਦਦੇ ਫਿਰਦੇ ਹੁੰਦੇ ਆ ਕਬਾੜੀਆਂ ਤੋਂ ਤੇ ਉਹਨਾਂ ਤੋਂ ਪਘਰਾ ਕੇ ਬਣਾ ਦਿੰਦੀਆਂ ਤਰਪਾਲਾਂ, ਉਵੇਂ ਨਹੀਂ ਬਣਦੀ। ਇੱਥੇ ਬਿਲਕੁਲ ਫਰੈਸ਼ ਦਾ ਮਾਲ ਬਣਦਾ। I S I standard ਤਾਂ ਐਵੇਂ ਤਾਂ ਬਣ ਹੀ ਨਹੀਂ ਸਕਦਾ। ਦੂਜੀ ਗੱਲ ਮੈਂ ਤੁਹਾਨੂੰ ਇਹ ਦੱਸਦਾ ਵੀ ਜਿੰਨੀਆਂ ਵੀ ਤਰਪਾਲਾਂ ਤੁਸੀਂ ਖਰੀਦਦੇ ਆ, ਤਾਂ ਉਹ ਤਰਪਾਲਾਂ ਜਦੋਂ ਤੁਸੀਂ ਸਾਲ ਦੋ ਸਾਲ ਬਾਅਦ ਵਰਤ ਲੈਂਦੇ ਆ, ਘੱਟ ਫਟ ਜਾਂਦੀਆਂ, ਤਾਂ ਸਾਨੂੰ ਲਾਉਣੀ ਪੈਂਦੀ ਆ ਅੱਗ। ਤਾਂ ਉਹ ਤੁਹਾਨੂੰ ਅੱਗ ਲਾਉਣ ਦੀ ਵੀ ਲੋੜ ਨਹੀਂ। ਉਹ ਤਰਪਾਲਾਂ ਤੁਸੀਂ ਤਕਰੀਬਨ ਪੱਚੀ ਪਰਸੈਂਟ ਪੈਸਾ ਤੁਹਾਡਾ ਸੇਵ ਆ, ਉਹਨੂੰ ਤੁਸੀਂ ਵਾਪਸ ਵੀ ਕਰ ਸਕਦੇ ਆ। ਇੱਥੇ ਆਪਾਂ ਬਾਈ ਅਜੇ ਹੁਣੀ ਆ, ਇਹਨਾਂ ਨਾਲ ਆਪਾਂ ਸਾਰੀ ਜਾਣਕਾਰੀ ਲੈਂਦੇ ਆ। ਇੱਕ ਤੁਹਾਨੂੰ ਮੈਂ ਗੱਲ ਪਹਿਲਾਂ ਦੱਸ ਦਿੰਦਾ ਵੀ ਜੇ ਤੁਹਾਡਾ ਬਜਟ ਆ ਦੋ ਲੱਖ ਰੁਪਈਏ ਦਾ ਤਰਪਾਲ ਦਾ, ਤਾਂ ਸਮਝ ਲਓ ਲੱਖ ਰੁਪਈਆ ਤਾਂ ਸਿੱਧਾ ਮੇਰੀ ਵੀਡੀਓ ਪੈਣ ਸਾਰ ਸੇਵ ਹੋਣ ਵਾਲਾ, ਤੇ ਪੱਚੀ ਹਜ਼ਾਰ ਜਦੋਂ ਤੂੰ ਵਾਪਸ ਕਰੋਗੇ ਉਦੋਂ ਸੇਵ ਹੋ ਜਾਣਾ। ਇੰਨਾ ਕੁ ਤਾਂ ਮੈਂ ਗਾਰੰਟੀ ਲੈ ਲੈਣਾ ਤੁਹਾਡੇ ਤੋਂ। ਦੂਜੀ ਗੱਲ, ਇੱਥੇ ਕਿੰਨੇ ਤਰ੍ਹਾਂ ਦੀਆਂ ਤਰਪਾਲਾਂ ਬਣਦੀਆਂ, ਕਿਵੇਂ ਤੁਸੀਂ ਲੈ ਸਕਦੇ ਆ, ਸਾਰੀ ਗੱਲਬਾਤ ਆਪਾਂ ਕਰਦੇ ਆ। ਜਿੰਨੇ ਸੈਲਰਾਂ ਵਾਲੇ ਵੀਰ ਆ, ਜਿੰਨੇ ਕਿਸਾਨੀ ਵਾਲੇ ਵੀਰ ਆ, ਕੋਈ ਮੱਛੀ ਪੌਂਡ ਬਣਾਉਣਾ ਚਾਹੁੰਦਾ, ਕੋਈ ਕਿਸੇ ਵੀ ਥਾਂ ਤੇ, ਮੈਨੂੰ ਨਹੀਂ ਪਤਾ ਕੋਈ ਕਿੱਥੇ ਵਰਤਣੀ ਚਾਹੁੰਦਾ, ਜਿੱਥੇ ਵੀ ਵਰਤਣੀ ਚਾਹੁੰਦਾ ਤਰਪਾਲ, ਆਪਾਂ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਮੈਨੂੰ ਵੀ ਪਹਿਲੀ ਵਾਰ ਪਤਾ ਲੱਗ ਰਿਹਾ ਵੀ ਇੰਨੀ ਵੱਡੀ ਫੈਕਟਰੀ ਜਿੱਥੇ ਗੁਜਰਾਤ ਮਾਲ ਜਾ ਰਿਹਾ, ਜੰਮੂ ਮਾਲ ਜਾ ਰਿਹਾ, ਨਹਿਰਾਂ ਲਈ ਮਾਲ ਜਾ ਰਿਹਾ, ਸੂਇਆਂ ਲਈ ਮਾਲ ਜਾ ਰਿਹਾ, ਪੌਂਡ ਰਾਜਸਥਾਨ ਦੇ ਵਿੱਚ ਬਣ ਰਹੇ ਆ, ਹਨਾ?
ਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਇਹ ਆਪਣੇ ਪੰਜਾਬ ਦੇ ਵਿੱਚ ਆ। ਮੈਨੂੰ ਐਂ ਲੱਗਦਾ ਸੀ ਵੀ ਇਹ ਬੰਬਿਓਂ ਮਿਲਦੇ ਹੋਣਗੇ, ਗੁਜਰਾਤੋਂ ਮਿਲਦੀਆਂ ਹੋਣਗੀਆਂ।
ਪੰਜਾਬ ਦੇ ਵਿੱਚ ਬਿਲਕੁਲ ਜੀ ਜੀ, ਇਹ ਪੰਜਾਬ ਦੀ ਇੱਕੋ ਇੱਕ ਵੱਡੀ ਫੈਕਟਰੀ ਹੈ ਜੀ, ਜਿੱਥੇ ਅਸੀਂ ਹਰ ਤਰ੍ਹਾਂ ਦੀ ਤਰਪਾਲ ਬਣਾਉਂਦੇ ਹੈਗੇ ਹਾਂ ਜੀ।
ਜੀ। ਮੈਨੂੰ ਇੱਕ ਗੱਲ ਹੋਰ ਦੱਸੋ, ਮੰਨ ਕੇ ਚੱਲੋ ਵੀ ਹਰ ਬੰਦੇ ਨੂੰ ਸਾਈਜ਼ ਇੱਕੋ ਜਿਹਾ ਨਹੀਂ ਚਾਹੀਦਾ ਹੁੰਦਾ, ਕਿਸੇ ਨੂੰ ਬਹੁਤ ਲੰਬਾ ਚਾਹੀਦਾ ਹੁੰਦਾ, ਕਿਸੇ ਨੂੰ ਬਹੁਤ ਚੌੜਾ ਚਾਹੀਦਾ ਹੁੰਦਾ, ਵੀ ਉਵੇਂ ਸਾਈਜ਼ ਦਾ ਹੋ ਜਾਂਦਾ ਵੀ ਐਡਜਸਟਮੈਂਟ?
ਹਾਂਜੀ। ਹੂੰ ਜੀ ਬਿਲਕੁਲ ਜੀ। ਇੱਥੇ ਸਾਡੇ ਕੋਲ ਤੁਸੀਂ ਛੋਟੀ ਤੋਂ ਛੋਟੀ ਚਾਹੇ ਦਸ ਬਾਈ ਦਸ ਦੀ ਤਰਪਾਲ ਲੈ ਲਓ ਜਾਂ ਦੋ ਸੌ ਬਾਈ ਪੰਜ ਸੌ ਦੀ ਲੈ ਲਓ, ਦੋ ਸੌ ਬਾਈ ਹਜ਼ਾਰ, ਪੰਜ ਸੌ ਬਾਈ ਹਜ਼ਾਰ, ਜਿੰਨੀ ਤਰਪਾਲ ਦਾ ਤੁਸੀਂ ਸਾਈਜ਼ ਕਹੋਗੇ ਉਸ ਸਾਈਜ਼ ਦਾ ਅਸੀਂ ਤੁਹਾਨੂੰ ਤਰਪਾਲ ਬਣਾ ਕੇ ਦੇਵਾਂਗੇ ਜੀ।
ਜੀ ਜੀ। ਮਤਲਬ ਜੇ ਤੁਸੀਂ ਪੂਰਾ ਸਟੇਡੀਅਮ ਢੱਕਣਾ ਨਾ, ਤਾਂ ਇੱਕੋ ਤਰਪਾਲ ਨਾਲ ਸਟੇਡੀਅਮ ਢੱਕਿਆ ਜਾਊਗਾ, ਜੋੜ ਪਾਉਣ ਦੀ ਲੋੜ ਨਹੀਂ।
ਹੂੰ ਬਿਲਕੁਲ ਬਿਲਕੁਲ, ਹਾਂ ਬਿਲਕੁਲ, ਸਾਡੇ ਕੋਲ ਉਨੀ ਇੱਥੇ ਕਪੈਸਿਟੀ ਹੈਗੀ ਹੈ। ਜੋ ਤੁਸੀਂ ਕਹਿ ਰਹੇ ਹੋ ਸਟੇਡੀਅਮ ਢੱਕਣਾ, ਉਹਦਾ ਸਾਡੇ ਕੋਲ ਉਨੀ ਵੱਡੀ ਤਰਪਾਲ ਵੀ ਤਿਆਰ ਕਰਨ ਦੀ ਸਾਡੇ ਕੋਲ ਪੂਰੀ ਇੱਥੇ ਹੈਗੀ ਹੈ ਜਗ੍ਹਾ।
ਜੀ। ਸਭ ਤੋਂ ਪਹਿਲਾਂ ਜਿਹੜੇ ਜੇ ਆਪਾਂ ਸਭ ਤੋਂ ਛੋਟੇ ਸਟੈਂਡਰਡ ਤੋਂ ਉਹਦੇ ਜਿਹੜੇ ਬਰੀਕ ਤੋਂ ਸ਼ੁਰੂ ਹੋਈਏ ਤਾਂ ਉਹ ਆਪਣੇ ਕੋਲੇ ਸ਼ੁਰੂ ਹੋ ਜਾਂਦੀ ਹੈ ਵੀ ਜਿਹੜੇ ਸਬਜ਼ੀਆਂ ਦੇ ਵਿੱਚ ਪੋਲੀ ਹਾਊਸ ਬਣਾਉਂਦੇ ਆ, ਉਹ ਉਹ ਸ਼ੁਰੂ ਹੋ ਜਾਂਦੀ ਆ ਆਪਣੇ ਕੋਲ।
ਹਾਂਜੀ ਹਾਂਜੀ ਜੀ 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 ਹਾਂ ਬਿਲਕੁਲ ਜੀ ਬਿਲਕੁਲ, ਉਹ ਵਾਈਟ ਕਲਰ ਦੀ ਜਿਹੜੀ ਹੁੰਦੀ ਹੈਗੀ ਹੈ, ਹਾਂ ਉਹ ਸਾਰੀ ਉਹ ਵੀ ਸਾਡੇ ਕੋਲ ਤਿਆਰ ਕੀਤੀ ਜਾਂਦੀ ਹੈਗੀ ਹੈ ਜੀ।
ਹਾਂਜੀ। ਜਿੰਨੇ ਕਿਸਾਨ ਨਰਸਰੀ ਲਾ ਰਹੇ ਆ, ਜਿੰਨੇ ਵੀ ਕਿਸਾਨ ਉਹ ਤਰਪਾਲ ਖਰੀਦਣਾ ਚਾਹੁੰਦੇ ਆ, ਤੇ ਕਈ ਵਾਰੀ ਤਾਂ ਬੰਦਾ ਖਰੀਦਦਾ ਨਹੀਂ, ਘਾਹ ਘੂ ਉਗਦਾ ਹੁੰਦਾ, ਤਾਂ ਉਹ ਸਾਰੇ ਇੱਥੋਂ ਸਿੱਧਾ ਖਰੀਦ ਸਕਦੇ ਆ, ਫੈਕਟਰੀ ਤੋਂ ਖਰੀਦ ਸਕਦੇ ਆ।
ਜੀ ਬਿਲਕੁਲ ਜੀ, ਇੱਥੇ ਤੁਹਾਨੂੰ ਬਿਲਕੁਲ ਵਰਜਨ ਕੁਆਲਿਟੀ ਦਾ ਜਿਹੜੀ ਤਰਪਾਲ ਹੈ ਉਹ ਮਿਲੇਗੀ, ਜਿਹਦਾ ਕਿ ਜਿਹੜਾ ਦਾਣਾ ਹੈਗਾ ਜਿੱਥੋਂ ਤਰਪਾਲ ਬਣਦੀ ਹੈ ਉਹ ਅਸੀਂ ਯੂ ਐਸ ਏ ਤੋਂ ਇੰਪੋਰਟ ਕਰਵਾਉਂਦੇ ਹੈਗੇ ਆ ਜੀ।
ਜੀ ਜੀ। ਅੱਛਾ ਜੀ, ਪਲਾਸਟਿਕ ਦਾ ਦਾਣਾ।
ਹਾਂਜੀ ਬਿਲਕੁਲ, ਪਲਾਸਟਿਕ ਦਾ ਦਾਣਾ, ਬਿਲਕੁਲ ਵਰਜਨ ਕੁਆਲਿਟੀ ਦਾ ਜੀ।
ਇੱਕ ਮੈਨੂੰ ਹੋਰ ਦੱਸੋ, ਜਿਵੇਂ ਹੁਣ ਇਹਦੇ ਵਿੱਚ ਆ ਆਹ ਕਾਲੀ ਤਰਪਾਲ ਆ, ਇਹਦੇ ਵਿੱਚ ਨਾ ਆਹ ਦੇਖੋ ਤੁਸੀਂ ਨਾ, ਜਿਹੜੀ ਫਰੈਸ਼ ਦਾ ਮਾਲ ਹੁੰਦਾ ਉਹਦੇ 'ਚ ਇੱਕ ਚੀਜ਼ ਦਾ ਫਰਕ ਹੁੰਦਾ ਕਿ ਸ਼ੀਸ਼ਾ ਰੱਖਣ ਦੀ ਲੋੜ ਨਹੀਂ ਗੀ, ਸ਼ੀਸ਼ੇ ਵਰਗੀ ਹੁੰਦੀ ਹੈ, ਬਿਲਕੁਲ ਸ਼ੀਸ਼ਾ ਹੁੰਦਾ।
ਜੀ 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 ਬਿਲਕੁਲ ਜੀ।
ਜਿਹੜੀ ਸਕ੍ਰੈਪ ਤੋਂ ਬਣੀ ਹੁੰਦੀ ਹੈ ਉਹ ਚਮਕਦੀ ਨਹੀਂ ਹੁੰਦੀ।
ਉਹ ਚਮਕਦੀ ਕਿਉਂਕਿ ਉਹ ਕੂੜੇ ਕਬਾੜ ਤੋਂ ਬਣੀ ਹੁੰਦੀ ਹੈ ਜੀ, ਉਹਦੇ 'ਚ ਮਿੱਟੀ ਘੱਟਾ ਸਭ ਕੁਝ ਹੁੰਦਾ ਹੈ।
ਹਾਂ। ਹੂੰ।
ਇੱਥੇ ਸਾਰਾ ਵਰਜਨ ਕੁਆਲਿਟੀ ਦਾ ਦਾਣਾ ਬਣਦਾ ਜੀ। ਹੁਣ ਇਹਨੂੰ ਤੁਸੀਂ
ਤੇ ਇਹ ਕਿੰਨੇ ਇਹ ਕਿੰਨੇ ਸਟੈਂਡਰਡ 'ਚ ਬਣਦੀ ਹੈ ਜੀ, ਜਿਵੇਂ ਆਪਾਂ ਗੱਲ ਕਰਦੇ ਸੀ?
ਇਹ ਇਹ ਜਿਹੜੀ ਆਪਣੀ ਹੈਗੀ ਹੈ ਜੀ, ਇਹ ਤਿੰਨ ਸੌ ਮਾਈਕਰੋਨ ਦੀ ਤਰਪਾਲ ਹੈਗੀ ਹੈ ਜੀ ਇਹ ਵਾਲੀ।
ਜੀ, ਆਹਾ ਜਿਹੜੀ ਮੇਰੇ ਸਾਹਮਣੇ ਆ
ਹਾਂਜੀ ਹਾਂਜੀ ਹਾਂਜੀ, ਤਿੰਨ ਸੌ ਮਾਈਕਰੋਨ ਦੀ ਤਰਪਾਲ ਹੈਗੀ ਹੈ।
ਜੀ।
ਬਾਕੀ ਮਾਈਕਰੋਨ ਤਾਂ ਤੁਸੀਂ ਤਿੰਨ ਸੌ, ਚਾਰ ਸੌ, ਪੰਜ ਸੌ, ਦੋ ਸੌ, ਢਾਈ ਸੌ, ਸੌ, ਉਹ ਜੋ ਗੈਸਟ ਦੀ ਉਹਦੀ ਗਾਹਕ ਦੀ ਡਿਮਾਂਡ ਹੁੰਦੀ ਹੈਗੀ ਹੈ ਉਹਦੇ ਹਿਸਾਬ ਨਾਲ ਉਸ ਨੂੰ ਤਰਪਾਲ ਅਸੀਂ ਬਣਾ ਕੇ ਦਿੰਦੇ ਹੈਗੇ ਹਾਂ
ਪਹਿਲੀ ਤਾਂ ਗੱਲ ਯਾਰ, ਆਪਾਂ ਨੂੰ ਜਦੋਂ ਆਮ ਦੁਕਾਨ ਤੋਂ ਆਪਾਂ ਖਰੀਦਦੇ ਆ ਉਦੋਂ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ।
ਜੀ।
ਆਹ ਦੇਖੋ, ਆਹ ਦੇਖੋ,
ਮੈਂ ਇੱਕ ਚੀਜ਼ ਹੋਰ ਤੁਹਾਨੂੰ ਦਿਖਾਣਾ ਹੈਗਾ, ਦੇਖੋ ਤੁਸੀਂ ਆਹ ਜਿਹੜਾ ਤਰਪਾਲ ਦਾ ਛੋਟਾ ਜਿਹਾ ਟੋਟਾ ਤੁਸੀਂ ਚੱਕ ਕੇ ਦੇਖੋ, ਇਹਦੀ ਥਿਕਨੈਸ ਕਿੰਨੀ ਹੈ, ਮਜ਼ਬੂਤੀ ਕਿੰਨੀ ਹੈ, ਸਭ ਤੋਂ ਵੱਡੀ ਗੱਲ ਤਾਂ।
ਛੱਡਿਓ, ਆਹ ਦੇਖੋ,
ਲਓ ਜੀ, ਇਹਦੇ ਨਾਲ ਝੂਲੀ ਚੱਲੋ ਜਿਵੇਂ ਮਰਜ਼ੀ, ਕੁਝ ਵੀ ਨਹੀਂ ਹੁੰਦਾ ਜੀ ਇਹਨੂੰ।
ਆ ਆ ਕਿੰਨੇ ਵਾਲੀ ਹੈ? ਤਿੰਨ ਸੌ ਵਾਲੀ ਹੈ।
ਇਹ ਤਿੰਨ ਸੌ ਮਾਈਕਰੋਨ ਦੀ ਤਰਪਾਲ ਹੈਗੀ ਹੈ ਜੀ,
ਤਿੰਨ ਸੌ ਮਾਈਕਰੋਨ ਵਾਲੀ ਤਰਪਾਲ ਆ। ਇੰਨੀ ਤਰਪਾਲ ਦਾ ਟੋਟਾ ਕੱਟ ਕੇ ਤੁਸੀਂ ਟਰੈਕਟਰ ਦਾ ਟੋਚਨ ਪਾ ਸਕਦੇ ਆ, ਟੋਚਨ ਪਾ ਸਕਦੇ ਤੁਸੀਂ।
ਟੋਚਨ ਪਾ ਸਕਦੇ। ਇੱਕ ਚੀਜ਼ ਹੋਰ ਦਿਖਾਣਾ ਜੀ ਤੁਹਾਨੂੰ ਮੈਂ,
ਹੂੰ ਜੀ ਜੀ
ਲਓ ਜੀ ਤਿੰਨ ਸੌ ਮਾਈਕਰੋਨ, ਠੀਕ ਹੈ, ਥ੍ਰੀ ਲੇਅਰ ਸੀਲਿੰਗ ਹੈਗੀ ਹੈ ਜੀ, ਤਿੰਨ ਥ੍ਰੀ ਲੇਅਰ ਸੀਲਿੰਗ ਕਰਕੇ ਕੁੰਡੇ ਲਗਾ ਕੇ ਇਹ ਇੰਨੀ ਮਜ਼ਬੂਤ ਹੋ ਜਾਂਦੀ, ਬਟ ਟੋਚਨ ਹੀ ਸਮਝ ਲਓ ਉਹਨੂੰ, ਭਾਵੇਂ ਟਰੱਕ ਨਾਲ ਤੁਸੀਂ ਇਹਦੇ ਨਾਲ ਖਿੱਚ ਲਓ ਭਾਵੇਂ ਤੁਸੀਂ ਜੀ, ਔਰ ਇਹਨੂੰ ਖਿੱਚ ਕੇ ਦੇਖੋ, ਮਜ਼ਬੂਤੀ ਦੇਖੋ।
ਜੀ ਜੀ।
ਚਲੋ ਜੀ, ਆਪਾਂ ਜੋਰੀ ਜਮਾਸ਼ ਲਈਏ।
ਹਾਂ ਜਦੋਂ ਹਾਂ ਵੀ ਹੁਣ ਜਿਵੇਂ ਮਰਜ਼ੀ ਘੜੀਸੀ ਫਿਰੋ ਬੰਦੇ ਨੂੰ।
ਲਓ ਜੀ, ਲਓ ਜੋ, ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਲਓ।
ਹੂੰ ਜੇ ਬੰਦਾ ਯਾਰ ਪਾੜ ਦੇ ਤਰਪਾਲ ਲੈ ਜੇ,
ਬਿਲਕੁਲ ਜੀ, ਬਿਲਕੁਲ ਜੀ,
ਹੂੰ ਜੇ ਆਹ ਥ੍ਰੀ ਲੇਅਰ ਵਾਲੇ ਨੂੰ ਬੰਦਾ ਖਿੱਚ ਕੇ ਪਾੜ ਦੇਵੇ ਤੇ ਤਰਪਾਲ ਲੈ ਜੇ, ਉਹਨੂੰ ਤਰਪਾਲ ਫ੍ਰੀ ਆ।
ਬਿਲਕੁਲ ਜੀ, ਇੰਨੀ ਮਜ਼ਬੂਤੀ ਹੈਗੀ ਹੈ
ਹੂੰ ਜੇ ਬਾਈ ਜੀ ਕੋਈ ਵੀ ਬੰਦਾ ਹੁਣ ਮੰਨ ਕੇ ਚੱਲੋ ਮੰਗਵਾਉਂਦਾ, ਹੁਣ ਇੱਕ ਆਮ ਜ਼ਿਮੀਂਦਾਰ ਨੂੰ ਕਈ ਵਾਰੀ ਓਨੀ ਕੁਆਂਟੀਟੀ ਚ ਮਾਲ ਨਹੀਂ ਚਾਹੀਦਾ ਹੁੰਦਾ ਜਿੰਨੀ ਦੁਕਾਨਦਾਰੀ ਦੁਕਾਨਦਾਰ ਨੂੰ ਚਾਹੀਦਾ ਹੁੰਦਾ, ਉਹ ਫਿਰ ਇੱਥੇ ਆ ਕੇ ਲੈ ਕੇ ਜਾਵੇ।
ਜੀ। ਜੀ ਜੀ, ਇੱਥੋਂ ਆ ਕੇ ਲੈ ਕੇ ਜਾਵੇ, ਜਾਂ ਅਸੀਂ ਸਾਨੂੰ ਉਹ ਆਪਣ ਜੋ ਉਹਦੀ ਡਿਮਾਂਡ ਹੈਗੀ ਹੈ ਉਹ ਸਾਨੂੰ ਦੱਸ ਦੇਵੇ, ਅਸੀਂ ਉਸ ਨੂੰ ਥਰੂ ਟਰਾਂਸਪੋਰਟ ਭਜਵਾ ਸਕਦੇ ਹੈਗੇ ਆ ਜੀ, ਜੋ ਆਪਣਾ ਸਾਈਜ਼ ਦੱਸੇਗਾ ਜੀ।
ਜੀ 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 ਹਾਂ, ਤੇ ਉਹ ਟਰਾਂਸਪੋਰਟੇਸ਼ਨ ਦਾ ਜਿਹੜਾ ਉਹ ਅਲੱਗ,
ਜੋ ਖਰਚਾ ਹੋਊਗਾ ਉਹ ਉਸ ਨੂੰ ਦੇਣਾ ਪਊਗਾ ਜੀ ਗਾਹਕ ਨੂੰ ਜੀ।
ਹੂੰ ਉਹ ਅਲੱਗ ਤੋਂ ਹੋਊਗਾ।
ਹਾਂ, ਉਹ ਅਲੱਗ ਤੋਂ ਹੋਊਗਾ ਜੀ।
ਤੇ ਜੇ ਕੋਈ ਦੁਕਾਨਦਾਰ ਲੈਣਾ ਚਾਹੁੰਦਾ ਉਹ ਵੀ ਸੰਪਰਕ।
ਉਹ ਵੀ ਆ ਜਾਵੇ ਜੀ ਇੱਥੇ, ਬਿਲਕੁਲ ਜੀ।
ਹੂੰ
ਇੱਥੇ ਜੋ ਜਿੰਨੀ ਵੀ ਉਹਨੂੰ ਕੁਆਂਟੀਟੀ ਚਾਹੀਦੀ ਹੈ, ਅਸੀਂ ਉਹਨੂੰ ਕੁਆਂਟੀਟੀ ਬਣਾ ਕੇ ਦੇਵਾਂਗੇ ਜੀ ਇੱਥੇ।
ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਤੁਸੀਂ ਇੱਕ ਵਾਰ ਨਾ ਤੁਸੀਂ ਕੋਈ ਵੀ ਤਰਪਾਲ ਨਾਲ ਸੰਬੰਧਿਤ ਕੰਮ ਕਰਨਾ ਚਾਹੁੰਦੇ ਆ, ਬਹੁਤ ਲੋਕ ਕੀ ਕਰਦੇ ਆ, ਜਦੋਂ ਮਕਾਨ ਪਾਉਣਾ ਹੁੰਦਾ ਤਾਂ ਉਹਦੇ ਸੰਨ ਦੇ ਵਿੱਚ ਤਰਪਾਲਾਂ ਪਾਉਂਦੇ ਆ।
ਬਿਲਕੁਲ ਜੀ, ਇਹ ਬਹੁਤ ਇਹ ਤਾਂ ਬਹੁਤ ਬਹੁਤ ਹੀ ਮਤਲਬ ਇੰਨਾ ਉਹਦਾ ਬਣਿਆ ਹੋਇਆ ਹੈਗਾ ਵਾ ਵੀ ਜੇ ਅਗਰ ਤੁਸੀਂ ਸਲਾਬ ਤੋਂ ਬਚਣਾ ਹੈਗਾ, ਆਪਾਂ ਦੇਖਦੇ ਨਾ ਆਪਣੇ ਘਰਾਂ 'ਚ ਸਲਾਬ ਆ ਜਾਂਦੀ ਹੈ, ਇਹਦੇ ਜਦੋਂ ਆਪਾਂ ਨੀਆਂ ਚਿੰਦੇ ਹੈਗੇ ਆ ਉਹਦੇ ਉੱਪਰ ਆਹ ਪਾ ਕੇ ਆਪਾਂ ਆਪਣੀ ਦੀਵਾਰ ਖੜੀ ਕਰ ਦਈਏ ਜੀ, ਠੀਕ ਹੈ, ਸਲਾਬ ਕਦੇ ਚੜ੍ਹਦੀ ਹੋਈ ਨਹੀਂ ਜੀ।
ਜੀ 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 ਜੀ
ਔਰ ਦੂਜੀ ਚੀਜ਼, ਜਿਹੜੇ ਘਰਾਂ ਆਪਾਂ ਘਰ ਬਣਾਉਂਦੇ ਹਾਂ, ਘਰ ਦੇ ਨਾਲ ਘਰ ਦੀ ਕੰਧ ਸਾਂਝੀ ਹੁੰਦੀ ਹੈ, ਉਹਦੇ ਵਿੱਚ ਆ ਪਾ ਦਿਓ ਤੁਸੀਂ, ਸਾਂਝੀ ਕੰਧ ਦੇ ਵਿੱਚ ਪਾ ਦਿਓ, ਸਲਾਬ ਦਾ ਇੱਕ ਪਰਸੈਂਟ ਵੀ ਸਲਾਬ ਨਹੀਂ ਆਊਗੀ ਜੀ।
ਹਾਂ, ਸਾਂਝੀ ਕੰਧ ਦੇ ਵਿੱਚ ਪੈ ਜਾਂਦੀ ਹੈ। ਹੂੰ
ਦੀਮਕ ਸਿਉਂਕ ਕਿੰਨੀ ਹੁੰਦੀ ਹੈ ਆਪਣੇ, ਜੇ ਆਹ ਆਪਾਂ ਨੀਚੇ ਪਾਤੀ, ਠੀਕ ਹੈ, ਸਿਉਂਕ ਨੇ ਆਣਾ ਹੀ ਨਹੀਂ ਗਾ ਜੀ ਉੱਪਰ।
ਜੀ ਜੀ ਯਾਰ ਸਿਉਂਕ ਲੰਘਣੀ, ਚੂਹਾ ਨਹੀਂ ਲੰਘਦਾ ਇਹਦੇ ਵਿੱਚ ਦੀ, ਇਹ ਚੂਹੇ ਤੋਂ ਨਹੀਂ ਵੱਢੀ ਜਾਣੀ, ਇਸ ਤਰ੍ਹਾਂ ਦੀ ਆ।
ਹਾਂ ਬਿਲਕੁਲ ਜੀ,
ਤੇ ਜੇ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਵੀ ਬਹੁਤ ਸਾਰੇ ਮੱਛੀ ਦੇ ਪੌਂਡ ਬਣਾਉਣਾ ਚਾਹੁੰਦੇ ਆ, ਬਹੁਤ ਸਾਰੇ ਲੋਕ ਦੂਜਾ ਉਹਦਾ ਕੰਮ ਕਰਦੇ ਆ, ਝੀਂਗੇ ਦਾ ਕੰਮ ਕਰਦੇ ਆ।
ਝੀਂਗੇ ਦਾ ਕੰਮ ਕਰਦੇ ਆ ਜੀ, ਤੂੜੀ ਦਾ ਭੁੰਗ ਜਿਹੜਾ ਹੁੰਦਾ ਹੈਗਾ ਜੀ, ਜਿਵੇਂ ਤੂੜੀ ਸਟੋਰ ਕਰਦੇ ਹੈਗੇ ਆ, ਹੁਣ ਜੇ ਉਵੇਂ ਉੱਪਰ ਨੂੰ ਛੱਡਣਗੇ ਤਾਂ ਉੱਡੇਗੀ, ਉਹਨੂੰ ਭੁੰਗ ਨੂੰ ਢੱਕਣ ਵਾਸਤੇ ਜਿਹੜੇ ਸਾਈਜ਼ ਦੀ ਤਰਪਾਲ ਕਹਿਣਗੇ ਅਸੀਂ ਉਸ ਸਾਈਜ਼ ਦੀ ਤਰਪਾਲ ਬਣਾ ਕੇ ਦਿੰਨੇ ਹੈਗੇ ਆ ਜੀ।
ਹੂੰ ਜੀ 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 ਮਤਲਬ ਯਾਰ ਤੁਹਾਨੂੰ ਪਤਾ ਵੀ ਤੁਸੀਂ ਇਹਦੇ ਤੋਂ ਕਿੱਥੇ ਕੰਮ ਲੈ ਸਕਦੇ ਆ, ਪਰ ਮੈਨੂੰ ਇੰਨਾ ਪਤਾ ਵੀ ਜੇ ਤੁਸੀਂ ਇੱਥੋਂ ਖਰੀਦਦੇ ਆ ਤਾਂ ਤੁਹਾਡਾ ਪਹਿਲੀ ਤਾਂ ਖਰਚੇ ਵਾਲੇ ਬਜਟ ਦੇ ਵਿੱਚੋਂ ਰੁਪਈਏ ਪੰਜਾਹ ਹਜ਼ਾਰ, ਪੰਜਾਹ ਮਤਲਬ ਪੰਜਾਹ ਪਰਸੈਂਟ ਦਾ ਫਰਕ ਆ, ਫਿਰ ਪੱਚੀ ਪਰਸੈਂਟ ਦਾ ਫਰਕ ਉਦੋਂ ਪੈ ਜਾਣਾ ਜਦੋਂ ਤੁਸੀਂ ਇਹਨੂੰ ਵਾਪਸ ਕਰ ਵਾਪਸ ਕਰ ਵਾਪਸ ਕਰਨ ਵੇਲੇ ਕੀ ਸ਼ਰਤ ਰਹਿੰਦੀ ਹੈ ਜੀ?
ਬਿਲਕੁਲ ਜੀ, ਬਿਲਕੁਲ ਜੀ, ਵਾਪਸ ਕਰੋਗੇ ਜੀ, ਬਿਲਕੁਲ।
ਹੁਣ ਤਾਂ ਬੰਦਾ ਤਾਂ ਕਟੀ ਫਟੀ ਲਿਆਊਗਾ।
ਹਾਂ, ਕੋਈ ਗੱਲ ਨਹੀਂ, ਕਟੀ ਫਟੀ ਲਿਆਵੇ, ਚਾਹੇ ਇਹੋ ਜਿਹੀ ਲੀਰਾਂ ਲਿਆਵੇ ਜੀ,
ਅੱਛਾ ਜੀ,
ਉਹ ਵੀ ਵਾਪਸੀ ਹੈ।
ਬੇਸ਼ੱਕ ਇਸ ਤਰ੍ਹਾਂ ਦੀਆਂ ਲੀਰਾਂ ਲਿਆਵੇ, ਪਰ ਉਹਦੇ ਉੱਤੇ ਤਾਂ ਮਿੱਟੀ ਮੁੱਟੀ ਬਹੁਤ ਲੱਗੀ ਹੋਊਗੀ।
ਮਿੱਟੀ ਬਸ ਇੱਕ ਸਾਡੀ ਕੰਡੀਸ਼ਨ ਜ਼ਰੂਰ ਹੈ ਜੀ, ਉਹ ਮਿੱਟੀ ਉਹਦੇ ਉੱਤੇ ਮਿੱਟੀ ਨਹੀਂ ਲੱਗੀ ਹੋਣੀ ਚਾਹੀਦੀ, ਬਸ ਇਹ ਸਾਡੀ ਕੰਡੀਸ਼ਨ, ਸਾਫ਼ ਤਰਪਾਲ ਹੋਵੇ, ਠੀਕ ਹੈ, ਉਹ ਸਾਡੀ ਇੱਕ ਕੰਡੀਸ਼ਨ ਹੈਗੀ ਹੈ।
ਜੀ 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 ਕਟੀ ਫਟੀ ਦਾ ਕੋਈ ਡਿੱਕਾ ਨਹੀਂ।
ਕਟੀ ਫਟੀ ਦਾ ਕੋਈ ਨਹੀਂ, ਮੈਂ ਕਹਿੰਦਾ ਛੋਟੇ ਛੋਟੇ ਟੋਟੇ ਲਿਆਓ ਤੁਸੀਂ ਇੱਥੇ ਜੀ, ਬੋਰੀ ਭਰ ਕੇ ਲਿਆਓ।
ਤੁਸੀਂ ਕੰਬਾਈਨ ਢੱਕਣੀ ਆ, ਤੁਸੀਂ ਢੱਕਣ ਵਾਸਤੇ ਕੋਈ ਵੀ ਚੀਜ਼ ਲਈ ਆ, ਉਸ ਤੋਂ ਬਾਅਦ ਪਾਟ ਗਈ ਆ, ਤੁਸੀਂ ਝੋਨਾ ਕਣਕ ਢੱਕਦੇ ਆ, ਘਰੇ ਕਣਕ ਸਟੋਰ ਕਰਨੀ ਆ, ਜਦੋਂ ਤੁਸੀਂ ਦੋ ਤਿੰਨ ਸਾਲ ਕੋਈ ਕਈਆਂ ਵੱਜ ਕੇ ਤਰਪਾਲ ਪਾਟ ਗਈ ਆ, ਉਹ ਕੰਮ ਕਰਨੋਂ ਹਟ ਗਈ ਜਿਹੜਾ ਕੰਮ ਤੁਸੀਂ ਪਹਿਲਾਂ ਲੈਂਦੇ ਸੀ, ਤਾਂ ਚੁੱਪ ਕਰਕੇ ਤੁਸੀਂ ਵਾਪਸ ਕਰ ਲਓ, ਤੁਹਾਡਾ ਪੱਚੀ ਪਰਸੈਂਟ ਪੈਸਾ ਕੱਟਿਆ ਜਾਣਾ,
ਪਾਟ ਗਈ, ਹਾਂ, ਪੱਚੀ ਪਰਸੈਂਟ ਵਾਪਸ ਕਰ ਕੱਟ ਕੇ ਨਵੀਂ ਤਰਪਾਲ ਲੈ ਜਾਓ ਸਾਡੇ ਕੋਲ, ਵਰਜਨ ਕੁਆਲਿਟੀ ਦੀ।
ਨਵੀਂ ਤਰਪਾਲ ਲੈ ਜਾਓ। ਇਹ ਸਭ ਤੋਂ ਵੱਡੀ ਗੱਲ ਆ।
ਹਾਂਜੀ,
ਹਾਂ, ਇਹ ਸਭ ਤੋਂ ਵੱਡੀ ਗੱਲ ਆ। ਤੁਸੀਂ ਕੋਈ ਵੀ ਤਰਪਾਲ ਨਾਲ ਸੰਬੰਧਿਤ ਕੰਮ ਕਰਨਾ ਨਾ, ਫੈਕਟਰੀ ਦਾ ਨੰਬਰ ਨੋਟ ਕਰ ਲਓ। ਇਹ ਤੁਹਾਡੇ ਕੰਮ ਦਾ ਫਾਇਦੇ ਦਾ ਕੰਮ ਆ। ਇੱਥੇ ਆ ਕੇ ਬੇਸ਼ੱਕ ਬਣਦੀ ਦੇਖਣੀ ਹੈ ਨਾ ਤਰਪਾਲ, ਬਣਦੀ ਵੀ ਦੇਖ ਸਕਦੇ ਆ।
ਬਿਲਕੁਲ ਜੀ।
ਆਪਣੇ ਕੰਮ ਦੇ ਹਿਸਾਬ ਨਾਲ ਡਿਜ਼ਾਈਨ ਕਰਾਉਣੀ ਚਾਹੁੰਦੇ ਆ, ਉਹਦੀ ਲੰਬਾਈ ਚੜਾਈ,
ਜਿਹੜੀ ਜਿਹੜਾ ਸਾਈਜ਼ ਵੀ ਕਹੋਗੇ ਅਸੀਂ ਉਹ ਸਾਈਜ਼ ਬਣਾ ਕੇ ਦੇ ਦਾਂਗੇ ਜੀ।
ਹੂੰ ਤੁਸੀਂ ਉਹਦੀ ਮੋਟਾਈ ਕਸਟਮਾਈਜ਼ ਕਰਾਉਣੀ ਆ, ਤੁਸੀਂ ਉਹਦੀ ਚੌੜਾਈ ਲੰਬਾਈ ਕਰਾਉਣੀ ਆ, ਤਾਂ ਤੁਸੀਂ ਆਪਣੇ ਹਿਸਾਬ ਨਾਲ ਕਸਟਮਾਈਜ਼ ਕਰਾ ਸਕਦੇ ਆ।
ਬਿਲਕੁਲ ਜੀ, ਹਰ ਤਰ੍ਹਾਂ ਦਾ।
ਆਪਾਂ ਇਹ ਕਹਿ ਸਕਦੇ ਵੀ ਫੈਕਟਰੀ ਆ, ਇੱਥੇ ਤੁਹਾਨੂੰ ਕੁਝ ਵੀ ਜਕਣ ਝਜਕਣ ਦੀ ਲੋੜ ਨਹੀਂ, ਬਸ ਆਉਣ ਦੀ ਲੋੜ ਆ। ਰਾਜਪੁਰੇ ਆ ਜਾਓ, ਨੰਬਰ ਨੋਟ ਕਰ ਲਓ ਇਸ ਫੈਕਟਰੀ ਦਾ, I S I standard the factory ਆ।